ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਮਹਿਮਾ ਨਾ ਜਾਣੈ ਵੇਦ, ਬ੍ਰਹਮੈ ਨਹੀਂ ਜਾਣੈ ਭੇਦ, ਅਵਤਾਰ ਨਾ ਜਾਣੈ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਉਸ ਖੁਦਾ ਦੀ ਅਨੰਤਤਾ ਨੂੰ ਕੇਵਲ ਉਹੀ ਜਾਣਦਾ ਹੈ ਜਿਸ ਦੀ ਸੱਤਾ ਇਸ ਸਰੀਰ ਵਿੱਚ ਵੀ ਪੈਂਦੀ ਹੈ। ਪਰ ਮਨੁੱਖ ਮੈਂ ਮੇਰੀ ਦਾ ਬੰਨਿਆ ਹੋਇਆ ਹੈ। ਜਨਮਾਂ ਜਨਮਾਂਤਰਾਂ ਚ ਘੁੰਮ ਕੇ ਛੋਟੀਆਂ-ਛੋਟੀਆਂ ਜੂਨਾਂ ਜਿਨ੍ਹਾਂ ਨੂੰ ਅਸੀਂ ਰੋਜ਼ ਵੇਖਦੇ ਹਾਂ, ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਇਸ ਤਰ੍ਹਾਂ ਕਈ ਜੂਨੀਆਂ ਅੰਦਰ ਘੁੰਮ ਕੇ ਫਿਰ ਇਸ ਨੂੰ ਇਹ ਮਨੁੱਖਾ ਦੇਹੀ ਮਿਲਦੀ ਹੈ। ਇਸੇ ਜੂਨੀ ਵਿੱਚ ਹੀ ਇਸ ਰੂਹ ਨੂੰ ਇੱਕ ਵਿਸ਼ੇਸ਼ ਕੰਮ ਕਰਨਾ ਹੁੰਦਾ ਹੈ, ਹੋਰ ਜੂਨੀਆਂ ਵਿੱਚ ਨਹੀਂ। ਬਾਕੀ ਤਾਂ ਭੋਗ ਜੂਨੀਆਂ ਹਨ, ਦੁੱਖ ਹੈ, ਪਰ ਇਸ ਮਨੁੱਖਾ ਜੂਨੀ ਵਿੱਚ ਹੀ ਇਹ ਮੌਕਾ ਮਿਲਦਾ ਹੈ ਜਿਸ ਨਾਲ ਇਨਸਾਨ ਪਰਮ ਸੁਖੀ ਹੋ ਸਕਦਾ ਹੈ, ਇਹਨਾਂ ਜਨਮ ਜਨਮਾਂਤਰਾਂ ਦੇ ਗੇੜਾਂ ਤੋਂ ਛੁਟਕਾਰਾ ਪਾ ਸਕਦਾ ਹੈ। ਉਹ ਕਿਸ ਤਰ੍ਹਾਂ? ਜਿਹੜੀ ਹਉਮੈ ਦੀ ਸੁਰਤ ਹੈ, ਇਹ ਪੁੰਨ ਅਤੇ ਪਾਪ ਨਾਲ ਲਈ ਫਿਰਦੀ ਹੈ, ਸਰੀਰ ਧਾਰੀ ਜਾਂਦੀ ਹੈ, ਮਰੀ ਜਾਂਦੀ ਹੈ, ਜੰਮ ਪੈਂਦੀ ਹੈ। ਪਰ ਇੱਕ ਛੁਟਕਾਰੇ ਦਾ ਤਰੀਕਾ ਰੱਖਿਆ ਹੈ ਵਾਹਿਗੁਰੂ ਨੇ, ਉਸ ਨੂੰ ਦੱਸਣ ਵਾਸਤੇ ਆਪਣੇ ਸੰਤ ਭੇਜੇ ਹੋਏ ਹਨ। ਪਰ ਸੰਤ ਵੀ ਬੇਵਸ ਹੋ ਜਾਂਦੇ ਹਨ ਕਿ ਕੀ ਕਹੀਏ। ਮਨੁੱਖਾਂ ਦਾ ਇਹ ਮਨ ਬੜਾ ਹੀ ਸ਼ੈਤਾਨ ਹੈ, ਇਹ ਆਦਮੀ ਨੂੰ ਭੁਲਾ ਕੇ ਰੱਖਦਾ ਹੈ, ਉਸ ਨੂੰ ਸਹੀ ਰਸਤੇ ਤੇ ਚੱਲਣ ਹੀ ਨਹੀਂ ਦਿੰਦਾ। ਇਸੇ ਸਰੀਰ ਦੇ ਅੰਦਰ ਵਾਹਿਗੁਰੂ ਵਸਦਾ ਹੈ ਅਤੇ ਉਸੇ ਵਾਹਿਗੁਰੂ ਨੂੰ ਅਸੀਂ ਮਿਲਣਾ ਹੈ, ਪਰ ਮਨ ਦੇ ਭਟਕਾਏ ਹੋਏ ਇਹਨਾਂ ਗਲਤ ਰਸਤਿਆਂ ਵਿੱਚ ਅਸੀਂ ਭਰਮ ਭੁਲੇਖਿਆਂ ਵਿੱਚ ਪੈ ਗਏ ਹਾਂ ਅਤੇ ਜਦ ਤੱਕ ਸਿੱਧੇ ਰਸਤੇ ਨਹੀਂ ਪੈਂਦੇ, ਪਰਮਾਤਮਾ ਦਾ ਮੇਲ ਨਹੀਂ ਹੋਣਾ। ਜਿਸ ਦਾ ਮੇਲ ਮਹਾਂਪੁਰਖਾਂ ਨਾਲ ਹੋ ਜਾਵੇ, ਉਸ ਲਈ ਤਾਂ ਇੱਕ ਜਨਮ ਹੀ ਕਾਫੀ ਹੈ, ਕਿਉਂਕਿ ਮਹਾਂਪੁਰਖ ਮਿਲਾ ਦਿੰਦੇ ਹਨ ਵਾਹਿਗੁਰੂ ਨਾਲ। ਸਾਡੀ ਅੱਜ ਦੀ ਗੁਰੂ ਗੋਬਿੰਦ ਪਾਤਸ਼ਾਹ ਜੀ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ, ਜਿਨ੍ਹਾਂ ਨੇ ਛਿਨ ਵਿੱਚ ਹੀ ਇੱਕ ਰਿਸ਼ੀ ਦਾ ਛੁਟਕਾਰਾ ਕਰਾ ਦਿੱਤਾ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਦੇਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੂੰ ਮਨੀਪੁਰ ਦੇ ਰਾਜੇ ਰਤਨ ਰਾਏ ਨੇ ਬਹੁਤ ਸੋਹਣੇ ਤੋਹਫੇ ਲਿਆ ਕੇ ਦਿੱਤੇ। ਇੱਕ ਤਾਂ ਹਾਥੀ ਦਿਸਦਾ ਜਿਸ ਦਾ ਰੰਗ ਸਫੇਦ ਸੀ, ਵਿਚਕਾਰ ਚਿੱਟੀ ਤਾਰ ਜਾਂਦੀ ਸੀ ਰੀੜ੍ਹ ਦੀ ਹੱਡੀ ਦੇ ਉੱਤੇ। ਉਸ ਨੂੰ ਸਿਖਲਾਇਆ ਹੋਇਆ ਸੀ, ਜੇ ਇਸ਼ਨਾਨ ਕਰਨਾ ਹੈ ਪਹਿਲਾਂ ਸਾਬਣ ਆ ਚੀਜ਼ਾਂ ਫੜਾਉਂਦਾ ਸੀ, ਫਿਰ ਪਿੰਡਾ ਸਾਫ਼ ਕਰਨ ਵਾਸਤੇ ਪਰਨਾ ਫੜਾਉਂਦਾ ਹੈ, ਫਿਰ ਤੇਲ ਵਗੈਰਾ ਦੇਣਾ, ਫਿਰ ਵਸਤਰ ਦੇਣੇ ਅਤੇ ਸਾਰੇ ਵਸਤਰ ਪਹਿਨਾਣੇ ਅਤੇ ਫਿਰ ਸ਼ਾਬਾਸ਼ ਲੈ ਕੇ ਉੱਪਰ ਜਾਂਦਾ ਸੀ। ਕਿਸੇ ਤਰ੍ਹਾਂ ਦੀ ਗੰਦਗੀ ਨਹੀਂ ਸੀ ਮਚਾਉਂਦਾ, ਸੁੱਚ ਰੱਖਦਾ ਸੀ ਥਾਂ ਨੂੰ। ਦੂਸਰਾ ਉਸਨੇ ਇੱਕ ਪੰਜ ਕਲਾ ਹਥਿਆਰ ਦਿੱਤਾ। ਉਹੀ ਹਥਿਆਰ ਕਲਾ ਦੱਬਣ ਤੇ ਬੁਰਸ਼ਾ ਬਣ ਜਾਂਦਾ ਸੀ, ਗੰਡਾਸਾ ਬਣ ਜਾਂਦਾ ਸੀ, ਤਲਵਾਰ ਬਣ ਜਾਂਦੀ ਸੀ, ਖੰਜਰ ਬਣ ਜਾਂਦਾ ਸੀ। ਇੱਕੋ ਹੀ ਹਥਿਆਰ ਸੀ, ਪਰ ਪੰਜ ਕਲਾ ਹਥਿਆਰ ਕਹਿੰਦੇ ਸਨ।
ਉਸਨੇ ਇੱਕ ਚੌਂਕੀ ਦਿੱਤੀ ਸੀ ਚੰਦਨ ਦੀ, ਜਿਸ ਤੇ ਬੈਠ ਕੇ ਇਸ਼ਨਾਨ ਕੀਤਾ ਜਾਂਦਾ ਸੀ ਅਤੇ ਨਾਲ ਹੀ ਕੁਝ ਪੁਤਲੀਆਂ ਸਨ ਜਿਹੜੀਆਂ ਆਪਣੀਆਂ ਆਪਣੀਆਂ ਚੀਜ਼ਾਂ ਲੈ ਕੇ ਸਾਹਮਣੇ ਖੜੀਆਂ ਹੁੰਦੀਆਂ ਸਨ ਹੱਥ ਜੋੜ ਕੇ। ਬੜੀਆਂ ਵਿਚਿੱਤਰ ਵਸਤਾਂ ਸਨ ਇਹ। ਅਤੇ ਬਿਲਾਸਪੁਰ ਦਾ ਰਾਜਾ ਭੀਮਸੈਨ ਜਦੋਂ ਉਸ ਨੂੰ ਇਹ ਪਤਾ ਚੱਲਿਆ ਕਿ ਇਹ ਚੀਜ਼ਾਂ ਗੁਰੂ ਮਹਾਰਾਜ ਕੋਲ ਆਈਆਂ ਹਨ, ਕਹਿਣ ਲੱਗਾ, ਲੜਕੇ ਦੀ ਸ਼ਾਦੀ ਹੈ, ਇਹ ਚੀਜ਼ਾਂ ਮੈਨੂੰ ਦੇ ਦਿਓ। ਗੁਰੂ ਮਹਾਰਾਜ ਭਾਂਬ ਗਏ, ਇਹ ਦੱਬਣ ਦੀ ਸਲਾਹ ਨਾਲ ਆਇਆ ਹੈ। ਮਹਾਰਾਜ ਨੇ ਕਿਹਾ, ਪਿਆਰਿਆ, ਮੇਰੀਆਂ ਹੁੰਦੀਆਂ ਤਾਂ ਮੈਂ ਦੇ ਦਿੰਦਾ, ਇਹ ਤਾਂ ਸੰਗਤ ਦੀਆਂ ਚੀਜ਼ਾਂ ਨੇ, ਇਹ ਗੁਰੂ ਘਰ ਤੋਂ ਬਾਹਰ ਨਹੀਂ ਜਾ ਸਕਦੀਆਂ। ਇਸੇ ਗੱਲ ਤੇ ਉਹ ਗੁਰੂ ਮਹਾਰਾਜ ਦਾ ਵਿਰੋਧੀ ਹੋ ਗਿਆ। ਕੁਝ ਸਮੇਂ ਬਾਅਦ ਗੁਰੂ ਮਹਾਰਾਜ ਜਦੋਂ ਪੌਂਟਾ ਸਾਹਿਬ ਪਹੁੰਚੇ, ਉੱਥੋਂ ਦੇ ਰਾਜਾ ਮੇਦਨੀ ਪ੍ਰਕਾਸ਼ ਨੇ ਐਸਾ ਇਲਾਕਾ ਦਿਖਾਇਆ ਜਿਹੜਾ ਚਾਰੇ ਪਾਸਿਆਂ ਤੋਂ ਪਹਾੜੀਆਂ ਨਾਲ ਘਿਰਿਆ ਹੋਇਆ ਸੀ। ਕੋਲ ਦੀ ਗੰਗਾ ਵੀ ਜਾਂਦੀ ਸੀ, ਜਮਨਾ ਵੀ ਜਾਂਦੀ ਸੀ ਹਰ ਵਕਤ। ਗੁਰੂ ਮਹਾਰਾਜ ਨੂੰ ਇਹ ਥਾਂ ਬੜੀ ਪਸੰਦ ਆਈ ਅਤੇ ਉਹਨਾਂ ਨੇ ਉੱਥੇ ਡੇਰਾ ਕਰ ਲਿਆ। ਨੇੜੇ ਹੀ ਪੰਦਰਾਂ ਕੁ ਮੀਲ ਤੇ ਜੰਗਲ ਦੇ ਵਿੱਚ ਇੱਕ ਮਹਾਤਮਾ, ਜਿਸ ਨੇ ਬੜੀ ਮਿਹਨਤ ਕੀਤੀ ਸੀ, ਬੜੀ ਤਪੱਸਿਆ ਕੀਤੀ ਸੀ, ਬੜੇ ਸਾਧਨ ਕੀਤੇ ਸਨ। ਇਸ ਰਿਖੀ ਨੇ ਨੇਤੀ ਧੋਤੀ ਬਸਤੀ ਕਪਾਲੀ ਬੜੇ ਔਖੇ ਸਾਧਨ ਕੀਤੇ ਸਨ, ਰਿੱਧੀਆਂ ਸਿੱਧੀਆਂ ਦਾ ਮਾਲਕ ਹੋ ਗਿਆ ਸੀ, ਅੰਤਰਜਾਮੀ ਹੋ ਗਿਆ ਸੀ, ਦੂਰ ਦ੍ਰਿਸ਼ਟੀ ਕਰਨ ਵਾਲਾ ਹੋ ਗਿਆ ਸੀ। ਰਾਜੇ ਉਸਦੇ ਚਰਨ ਸ਼ਰਨ ਆਉਣ ਲੱਗ ਗਏ, ਲੇਕਿਨ ਅੰਦਰੋਂ ਉਸ ਨੂੰ ਬੜਾ ਵੱਡਾ ਵਿਜੋਗ ਲੱਗਾ ਹੋਇਆ ਸੀ ਕਿ ਮੇਰੀ ਉਮਰ ਥੋੜੀ ਰਹਿ ਗਈ ਹੈ, ਹਜੇ ਤੱਕ ਮੈਨੂੰ ਖੁਦਾ ਨਹੀਂ ਮਿਲਿਆ। ਜਦੋਂ ਉਸ ਨੂੰ ਪਤਾ ਲੱਗ ਗਿਆ ਕਿ ਗੁਰੂ ਦਸ਼ਮੇਸ਼ ਪਿਤਾ ਜੀ ਉਸ ਦੇ ਨੇੜੇ ਆਏ ਹਨ, ਅੰਦਰ ਹੋਰ ਵਿਰਾਗ ਵੱਧ ਗਿਆ ਕਿ ਮੈਂ ਉਹਨਾਂ ਨੂੰ ਕਿਵੇਂ ਸੁਨੇਹਾ ਭੇਜਾਂ। ਪਰ ਉਸਦੇ ਅੰਦਰ ਇਹ ਵਿਸ਼ਵਾਸ ਵੀ ਸੀ ਕਿ ਉਹ ਪੂਰਨ ਅੰਤਰਜਾਮੀ ਹਨ ਅਤੇ ਇਸ ਦੇ ਮਨ ਵਿੱਚ ਇਹ ਭਾਵ ਆਉਂਦੇ ਹਨ ਕਿ ਮਨਾ ਹਿੱਲਣਾ ਜੁਲਣਾ ਵੀ ਰਹਿ ਗਿਆ, ਅੱਗੇ ਵਾਂਗਣ ਮੈਂ ਤੁਰ ਫਿਰ ਵੀ ਨਹੀਂ ਸਕਦਾ, ਹੱਥ ਕੰਬ ਰਹੇ ਹਨ, ਪੈਰ ਤੁਰ ਨਹੀਂ ਰਹੇ, ਸਰੀਰ ਬੋਝ ਨਹੀਂ ਚੁੱਕਦਾ, ਅੱਖਾਂ ਨੂੰ ਦਿਸਣ ਤੋਂ ਘੱਟ ਹੋ ਗਿਆ ਹੈ, ਕੰਨ ਸੁਣਦੇ ਨਹੀਂ, ਦੰਦ ਉਖੜ ਗਏ, ਇਹ ਤਾਂ ਸਾਰੇ ਹੀ ਛੱਡ ਗਏ, ਪਰ ਅਜੇ ਮੇਰਾ ਕਾਰਜ ਸਿੱਧ ਨਹੀਂ ਹੋਇਆ। ਆਪਣੇ ਸਰੀਰ ਵੱਲ ਝਾਕਦਾ ਹੈ ਅਤੇ ਆਪਣੇ ਸਰੀਰ ਨੂੰ ਦੇਖ ਕੇ ਇਸ ਤਰ੍ਹਾਂ ਦੇ ਮਨ ਵਿੱਚ ਖਿਆਲ ਹੁੰਦੇ ਹਨ ਕਿ ਮਨਾ, ਇਹ ਜਨਮ ਹੀ ਲੰਘ ਗਿਆ, ਗੁਰੂ ਮੇਰੇ ਨੇੜੇ ਆਇਆ ਹੋਇਆ ਹੈ, ਗੁਰੂ ਅੰਤਰਜਾਮੀ ਹੈ, ਮੇਰੇ ਤੇ ਰੀਝਦਾ ਕਿਉਂ ਨਹੀਂ? ਮੇਰਾ ਤਾਂ ਕੋਈ ਤਪ ਨਹੀਂ ਅਤੇ ਤਪ ਤੋਂ ਬਿਨਾਂ ਮੈਂ ਹੀਣਾ ਹਾਂ, ਇਸ ਲਈ ਹੇ ਪ੍ਰਭੂ ਤੂੰ ਹੀ ਕਿਰਪਾ ਕਰ। ਹੁਣ ਮੇਰਾ ਸਰੀਰ ਨਹੀਂ ਹੈ ਕਿ ਮੈਂ ਚੱਲ ਕੇ ਤੇਰੇ ਦਰਸ਼ਨ ਕਰਾਂ, ਤੂੰ ਕਿਰਪਾ ਕਰਕੇ ਮੇਰੇ ਪਾਸ ਆ। ਗੁਰੂ ਦਸ਼ਮੇਸ਼ ਪਿਤਾ ਜੀ ਦੇ ਕੋਲ ਬਹੁਤ ਰਾਜੇ ਆਏ ਬੈਠੇ ਸਨ ਅਤੇ ਬਾਤਚੀਤ ਹੋ ਰਹੀ ਸੀ। ਉਸ ਵੇਲੇ ਖਬਰ ਆਈ ਕਿ ਇੱਕ ਬੜਾ ਵੱਡਾ ਸ਼ੇਰ ਜੰਗਲ ਦੇ ਵਿੱਚ ਹੈ। ਮਹਾਰਾਜ, ਉਹ ਕਿਸੇ ਤੋਂ ਮਰਦਾ ਨਹੀਂ, ਬੇਅੰਤ ਸ਼ਿਕਾਰੀਆਂ ਨੂੰ ਮਾਰ ਚੁੱਕਿਆ ਹੈ। ਅਸੀਂ ਕਿਸਾਨ ਲੋਕ ਬੜੇ ਦੁਖੀ ਹਾਂ, ਤੁਸੀਂ ਸਾਰੇ ਰਾਜੇ ਇੱਥੇ ਇਕੱਠੇ ਹੋਏ ਹੋ ਤੇ ਕਿਰਪਾ ਕਰੋ ਸਾਡੇ ਦੁੱਖ ਵੀ ਨਿਵਰਤ ਕਰੋ। ਉਸ ਵੇਲੇ ਰਾਜਾ ਮੇਦਨੀ ਪ੍ਰਕਾਸ਼ ਕਹਿਣ ਲੱਗਾ, ਸ਼ੇਰ ਬੜਾ ਵੱਡਾ ਹੈ, ਕਿਸੇ ਢੰਗ ਨਾਲ ਹੀ ਮਾਰਿਆ ਜਾਵੇਗਾ। ਅਤੇ ਉਹਨਾਂ ਰਾਜਿਆਂ ਨੇ ਮਿਲ ਕੇ ਗੁਰੂ ਮਹਾਰਾਜ ਨੂੰ ਵੀ ਬੇਨਤੀ ਕੀਤੀ, ਆਪ ਵੀ ਨਾਲ ਹੀ ਚੱਲੋ।
ਗੁਰੂ ਮਹਾਰਾਜ ਨੇ ਸਿੰਘਾਂ ਨੂੰ ਕਿਹਾ, ਪਿਆਰਿਓ, ਇੱਕ ਡੋਲੀ ਨਾਲ ਲੈ ਕੇ ਚੱਲੋ, ਬਿਸਤਰਾ ਵਿਛਾ ਲਓ, ਵਿੱਚ ਗਦੈਲਾ ਵਗੈਰਾ ਲਾ ਲਓ। ਇੱਕ ਸ਼ਿਕਾਰ ਤਾਂ ਆਪਾਂ ਇਹ ਕਰਨਾ ਹੈ, ਇੱਕ ਹੋਰ ਜਿੱਤ ਜਿੱਤਣੀ ਹੈ ਅਸੀਂ, ਇੱਕ ਆਤਮਾ ਜਿੱਤ ਕੇ ਲਿਆਉਣੀ ਹੈ। ਹੁਕਮ ਦੀ ਤਾਮੀਲ ਹੋ ਗਈ, ਘੋੜਿਆਂ ਤੇ ਚੜੇ, ਪਾਲਕੀ ਵੀ ਨਾਲ ਚਲੀ ਗਈ। ਗੁਰੂ ਮਹਾਰਾਜ ਨੇ ਕਿਹਾ, ਤੁਸੀਂ ਜੰਗਲ ਤੋਂ ਬਾਹਰ ਹੀ ਰਹੋ, ਇੱਥੇ ਇੰਤਜ਼ਾਰ ਕਰੋ ਸਾਡਾ। ਆਪ ਗਏ ਉੱਥੇ, ਸ਼ੇਰ ਨੂੰ ਦੇਖ ਕੇ ਸਾਰੇ ਚੁੱਪ ਕਰ ਗਏ। ਕੋਈ ਰਾਜਾ ਨਹੀਂ ਹੈ ਜਿਹੜਾ ਤਲਵਾਰ ਦੇ ਮੁੱਠੇ ਨੂੰ ਹੱਥ ਪਾ ਲਵੇ। ਤਾਂ ਗੁਰੂ ਮਹਾਰਾਜ ਜੀ ਗਏ, ਜਾ ਕੇ ਹਾਕ ਮਾਰੀ ਕਿ ਹੁਣ ਤੂੰ ਇੱਥੇ ਗਿੱਦੜ ਬਣਿਆ ਬੈਠਾ ਹੈ, ਉੱਠ ਜਾਗ, ਆ ਕੇ ਮੁਕਾਬਲਾ ਕਰ। ਸ਼ੇਰ ਖੜਾ ਹੋ ਗਿਆ, ਆਪਣੇ ਸਰੀਰ ਨੂੰ ਤਣਿਆ, ਪੂਰੇ ਜ਼ੋਰ ਦੇ ਨਾਲ ਛਲਾਂਗ ਮਾਰੀ। ਗੁਰੂ ਮਹਾਰਾਜ ਨੇ ਵੀ ਪੰਜੇ ਤੇ ਲਿਆ ਢਾਲ ਲਿਆ ਅਤੇ ਸ਼੍ਰੀ ਸਾਹਿਬ ਨਾਲ ਜਿਵੇਂ ਆਰਾਮ ਨਾਲ ਕੋਈ ਚੀਜ਼ ਕੱਟ ਦੇਈਦੀ ਹੈ, ਇਸ ਤਰ੍ਹਾਂ ਨਾਲ ਉਸ ਦਾ ਪੇਟ ਕੱਟ ਦਿੱਤਾ। ਸਾਰੇ ਰਾਜਿਆਂ ਨੇ ਦੇਖਿਆ ਕਿ ਉਸ ਸ਼ੇਰ ਦੇ ਵਿੱਚੋਂ ਇੱਕ ਰੂਹ ਨਿਕਲੀ ਅਤੇ ਦੇਖਦੇ ਹੀ ਦੇਖਦੇ ਪ੍ਰਕਾਸ਼ ਵਾਲੀ ਹੋ ਗਈ। ਤਾਂ ਸਾਰੇ ਰਾਜੇ ਮਹਾਰਾਜ ਨੂੰ ਪੁੱਛਣ ਲੱਗੇ, ਸੱਚੇ ਪਾਤਸ਼ਾਹ, ਇਹ ਕੀ ਕੌਤਕ ਹੈ? ਸ਼ੇਰ ਤਾਂ ਅੱਗੇ ਵੀ ਬੜੇ ਮਾਰੇ ਹਨ, ਪਰ ਅਸੀਂ ਅੱਜ ਤੱਕ ਕਿਸੇ ਦੀ ਰੂਹ ਨਹੀਂ ਨਿਕਲੀ ਵੇਖੀ। ਤਾਂ ਗੁਰੂ ਮਹਾਰਾਜ ਕਹਿਣ ਲੱਗੇ, ਪਿਆਰਿਓ, ਪੰਜ ਹਜ਼ਾਰ ਸਾਲ ਦਾ ਇਹ ਭਟਕਦਾ ਫਿਰਦਾ ਸੀ। ਰਾਜਿਆਂ ਨੇ ਪੁੱਛਿਆ, ਇਹ ਕੌਣ ਹੈ? ਤਾਂ ਗੁਰੂ ਮਹਾਰਾਜ ਨੇ ਕਿਹਾ, ਇਹ ਜੈਦਰਥ ਹੈ। ਮਹਾਭਾਰਤ ਦੇ ਯੁੱਧ ਤੋਂ ਪਿੱਠ ਦੇ ਕੇ ਨੱਠਿਆ ਸੀ ਅਤੇ ਇਸ ਦੇ ਵਿੱਚ ਇਹੀ ਦੋਸ਼ ਲੱਗਿਆ ਸੀ ਜੰਗ ਵਿੱਚੋਂ ਬੁਜ਼ਦਿਲੀ ਦੇ ਨਾਲ ਨੱਠਣ ਦਾ। ਉਸ ਵੇਲੇ ਤੋਂ ਹੀ ਇਹ ਜੂਨਾਂ ਅੰਦਰ ਭਟਕਦਾ ਫਿਰਦਾ ਹੈ। ਇਸ ਨੂੰ ਉਸ ਵੇਲੇ ਕ੍ਰਿਸ਼ਨ ਮਹਾਰਾਜ ਦੇ ਦਰਸ਼ਨ ਹੋਏ ਸਨ। ਸੱਤ ਪੁਰਸ਼ਾਂ ਦੇ ਦਰਸ਼ਨ ਕਰਨ ਦਾ ਫਲ ਜ਼ਰੂਰ ਮਿਲਦਾ ਹੈ। ਜਿਸ ਤਰ੍ਹਾਂ ਮੂਲੇ ਦੇ ਅੰਤ ਸਮੇਂ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰੇ, ਗੁਰੂ ਮਹਾਰਾਜ ਉਸ ਦੀ ਰੂਹ ਨੂੰ ਮੁਕਤ ਕੀਤਾ ਸੀ, ਇਸ ਨੂੰ ਵੀ ਦਰਸ਼ਨ ਦਾ ਫਲ ਦਿੱਤਾ ਹੈ। ਤਾਂ ਸਾਰੇ ਰਾਜੇ ਕਹਿਣ ਲੱਗੇ ਕਿ ਇਸ ਵੇਲੇ ਤੁਸੀਂ ਹੀ ਸਭ ਤੋਂ ਮਹਾਨ ਯੋਧੇ ਹੋ ਅਤੇ ਸੱਚੇ ਗੁਰੂ ਹੋ। ਉਸ ਵੇਲੇ ਗੁਰੂ ਮਹਾਰਾਜ ਪਹਾੜ ਵੱਲ ਨੂੰ ਚੱਲ ਪਏ ਅਤੇ ਕਹਿਣ ਲੱਗੇ, ਇੱਥੇ ਵੀ ਇੱਕ ਐਸੀ ਰੂਹ ਹੈ ਜੋ ਬਿਲਾਪ ਕਰ ਰਹੀ ਹੈ। ਰਸਤੇ ਵਿੱਚ ਇੱਕ ਬਾਲਕ ਮਿਲਿਆ। ਉਹਨਾਂ ਨੇ ਬਾਲਕ ਨੂੰ ਪੁੱਛਿਆ ਕਿ ਰਿਸ਼ੀ ਕਿੱਥੇ ਰਹਿੰਦਾ ਹੈ? ਉਸ ਬਾਲਕ ਨੇ ਕਿਹਾ, ਮਹਾਰਾਜ, ਉਹ ਰਿਸ਼ੀ ਤਾਂ ਇੰਤਜ਼ਾਰ ਕਰ ਰਿਹਾ ਹੈ। ਇੰਤਜ਼ਾਰ ਕਰਦੇ ਕਰਦੇ ਪਤਾ ਨਹੀਂ ਉਸ ਦਾ ਸਰੀਰ ਛੁੱਟ ਗਿਆ। ਉਹ ਮੇਰਾ ਗੁਰੂ ਹੈ, ਬੜੇ ਦਿਨਾਂ ਤੋਂ ਬੈਰਾਗ ਕਰ ਰਿਹਾ ਸੀ। ਤੁਸੀਂ ਗੁਰੂ ਗੋਬਿੰਦ ਸਿੰਘ ਜੀ ਤਾਂ ਨਹੀਂ ਹੋ? ਤੁਹਾਡਾ ਨਾਮ ਲੈ ਕੇ ਬਾਰ-ਬਾਰ ਮੈਨੂੰ ਕਹਿੰਦਾ ਹੈ ਕਿ ਜਾ ਬੇਟਾ, ਦੇਖ ਗੁਰੂ ਰਸਤਾ ਨਾ ਭੁੱਲ ਜਾਣ, ਤੂੰ ਰਾਹ ਚੰਗੇ ਲਿਆਈ, ਝਾੜੀਆਂ ਵਿੱਚੋਂ ਨਾ ਲਿਆਈ। ਉਹਨਾਂ ਨੇ ਆਉਣਾ ਜ਼ਰੂਰ ਹੈ, ਕਿਉਂਕਿ ਇਹ ਤਾਂ ਹੋ ਹੀ ਨਹੀਂ ਸਕਦਾ ਕਿ ਉਹ ਨਾ ਆਉਣ। ਉਸ ਵੇਲੇ ਗੁਰੂ ਮਹਾਰਾਜ ਨੇ ਜਾ ਕੇ ਦੇਖਿਆ ਕਿ ਉਹ ਲੰਮਾ ਪਿਆ ਹੈ ਤਖਤਪੋਸ਼ ਦੇ ਉੱਤੇ। ਗੁਰੂ ਮਹਾਰਾਜ ਨੇ ਆਵਾਜ਼ ਦਿੱਤੀ ਤਾਂ ਇਹ ਰਿਸ਼ੀ ਉੱਠਿਆ, ਉੱਠ ਕੇ ਕੋਸ਼ਿਸ਼ ਕੀਤੀ ਕਿ ਮੈਂ ਚਰਨਾਂ ਨੂੰ ਛੂ ਲਵਾਂ। ਮਹਾਰਾਜ ਨੇ ਕਿਹਾ, ਨਹੀਂ, ਤੇਰਾ ਸਰੀਰ ਨਹੀਂ ਐਸਾ। ਮਹਾਰਾਜ ਨੇ ਉਸਦੇ ਸਰੀਰ ਦੇ ਉੱਤੇ ਹੱਥ ਰੱਖ ਦਿੱਤਾ। ਹੱਥ ਰੱਖਣ ਦੀ ਹੀ ਦੇਰ ਸੀ, ਉਸਦੇ ਬਜਰ ਕਪਾਟ ਤੜਾਕ ਦੇ ਕੇ ਖੁੱਲ ਗਏ ਅਤੇ ਕੀ ਦੇਖਦਾ ਹੈ, ਗਿਆਨ ਦਾ ਹੀ ਪ੍ਰਕਾਸ਼ ਹਰ ਪਾਸੇ ਹੈ। ਇੱਕ ਜੋਤ ਸਾਰੇ ਪਰਿਪੂਰਨ ਹੈ। ਉਸ ਜੋਤ ਦੇ ਇਸ ਨੂੰ ਦਰਸ਼ਨ ਹੁੰਦੇ ਹਨ। ਉਹ ਰਿਸ਼ੀ ਇੰਨਾ ਖੁਸ਼ ਹੋ ਗਿਆ, ਅੰਦਰ ਦੇਖਦਾ ਹੈ ਜੋਤ ਹੀ ਜੋਤ।
ਬਾਹਰ ਦੇਖਦਾ ਹੈ, ਗੁਰੂ ਵਜੂਦ ਨਿਰਾ ਹੀ ਜੋਤ ਖੜਾ ਹੈ। ਅੰਦਰ ਵੀ ਬਾਹਰ ਵੀ ਦੋਹੀਂ ਪਾਸੇ ਦੇਖ ਕੇ ਐਸਾ ਮਨ ਵਿੱਚੋਂ ਉਸਦੇ ਭਾਵ ਨਿਕਲ ਗਿਆ, ਤੂੰ ਹੀ ਤੂੰ ਹੀ ਮੋਹਿਨਾ ਗੁਰੇ ਟਿਕਾਇਓ ਲੋਇ ਨਾ, ਇਤੈ ਉਤੇ ਕਟ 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 ਤੂੰ ਹੀ ਤੂੰ ਹੀ ਮੋਹਿਨਾ। ਉਸਦੀ ਅੱਖ ਖੁੱਲ ਗਈ। ਗੁਰੂ ਮਹਾਰਾਜ ਕਹਿਣ ਲੱਗੇ, ਰਿਸ਼ੀ ਨੂੰ ਪਾਲਕੀ ਚ ਪਾਓ, ਪੌਂਟਾ ਸਾਹਿਬ ਲੈ ਕੇ ਚੱਲੋ। ਜਦੋਂ ਉਸ ਨੂੰ ਪੌਂਟਾ ਸਾਹਿਬ ਲਿਆਂਦਾ ਗਿਆ ਅਤੇ ਪੌਂਟਾ ਸਾਹਿਬ ਲਿਆ ਕੇ ਉਸ ਨੂੰ ਮਹਾ ਆਨੰਦ ਬ੍ਰਹਮ ਗਿਆਨ ਦੀ ਦਾਤ ਪਰਮੇਸ਼ਰ ਸਾਖਸ਼ਾਤ ਅੱਖਾਂ ਨਾਲ ਵਿਖਾ ਦਿੱਤਾ। ਦੇਖਦਿਆਂ ਹੀ ਇਸਨੇ ਸਰੀਰ ਛੱਡ ਦਿੱਤਾ। ਗੁਰੂ ਮਹਾਰਾਜ ਨੇ ਕਿਹਾ, ਇਸ ਦਾ ਇਹ ਆਖਰੀ ਦਿਨ ਸੀ, ਚਿਖਾ ਤਿਆਰ ਕਰੋ। ਤਾਂ ਗੁਰੂ ਮਹਾਰਾਜ ਨੇ ਆਪਣੇ ਦਸਤੇ ਮੁਬਾਰਕ ਨਾਲ ਅਗਨ ਪ੍ਰਚੰਡ ਕਰ ਦਿੱਤਾ। ਇਸੇ ਤਰ੍ਹਾਂ ਸਾਡੇ ਅੰਦਰ ਵੀ ਵਾਹਿਗੁਰੂ ਹੈ, ਲੇਕਿਨ ਭਰਮਾਂ ਵਿੱਚ ਪੈਣ ਕਰਕੇ ਇਹ ਨਜ਼ਰ ਨਹੀਂ ਆਉਂਦਾ। ਭਰਮ ਦਾ ਖਾਤਮਾ ਕਿਵੇਂ ਹੋਵੇ? ਜਦ ਤੱਕ ਨਾਮ ਅੰਦਰ ਪ੍ਰਚੰਡ ਨਹੀਂ ਹੁੰਦਾ, ਪੂਰੇ ਜੋਰ ਸ਼ੋਰ ਨਾਲ ਨਹੀਂ ਚੱਲਦਾ, ਓਨੀ ਦੇਰ ਤੱਕ ਬਜਰ ਕਪਾਟ ਨਹੀਂ ਖੁੱਲਦੇ ਅਤੇ ਜਦੋਂ ਤੱਕ ਬਜਰ ਕਪਾਟ ਨਹੀਂ ਖੁੱਲਦੇ, ਅੰਦਰ ਗਿਆਨ ਦ੍ਰਿੜ ਨਹੀਂ ਹੁੰਦਾ। ਅਤੇ ਜਦੋਂ ਪੂਰਨ ਗੁਰੂ ਦੀ ਕਿਰਪਾ ਨਾਲ ਇਸ ਦੇ ਬਜਰ ਕਪਾਟ ਖੁੱਲਦੇ ਹਨ, ਤਾਂ ਫਿਰ ਇਸ ਨੂੰ ਵਾਹਿਗੁਰੂ ਪ੍ਰਤੱਖ ਹੋ ਦਿਸਦਾ ਹੈ। ਸੰਸਾਰ ਨੂੰ ਦੇਖਣ ਦੀ ਇਸ ਦੀ ਅੱਖ ਹੀ ਬਦਲ ਜਾਂਦੀ ਹੈ। ਸਾਰਾ ਸੰਸਾਰ ਆਪਣਾ ਹੋ ਜਾਂਦਾ ਹੈ ਅਤੇ ਬੇਗਾਨਾ ਕੋਈ ਨਹੀਂ ਰਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।